ਦੋਸਤੋ, ਅੱਜ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ ਵਾਂ ਕਿ ਬਾਰਾਂ ਫੈਬਰੂਅਰੀ ਦਾ ਕਿਸਾਨਾਂ ਦਾ ਬੜਾ ਵੱਡਾ ਅੰਦੋਲਨ ਚੱਲ ਰਿਹਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਵਿੱਚ ਉੱਤੇ, ਔਰ ਬੜੀ ਜਦੋਜਹਿਦ ਹੋ ਰਹੀ ਆ। ਔਰ ਇਹ ਪਿਛਲੇ ਕੋਈ ਗਿਆਰਾਂ ਬਾਰਾਂ ਦਿਨਾਂ ਦੇ ਵਿੱਚ ਬਹੁਤ ਤਸ਼ੱਦਦ ਢਾਇਆ ਗਿਆ ਹਰਿਆਣਾ ਦੀ ਪੁਲਿਸ ਵੱਲੋਂ, ਕੇਂਦਰ ਦੀ ਸਰਕਾਰ ਵੱਲੋਂ। ਪਹਿਲਾਂ ਤਾਂ ਬਹੁਤ ਫੱਟੜ ਕੀਤੇ ਗਏ, ਟੀਅਰ ਗੈਸ ਸ਼ੈਲਿੰਗ ਹੋਈ, ਰਬਰ ਬੁਲੇਟਸ ਚੱਲੀਆਂ। ਔਰ ਇਹਦੇ ਵਿੱਚ ਇਹਦੇ ਦਰਮਿਆਨ ਹੀ ਇੱਕ ਸਾਡਾ ਨੌਜਵਾਨ ਜਿਹੜਾ ਹੈ ਸ਼ੁਭਕਰਨ ਸਿੰਘ, ਜਿਹੜਾ ਬਠਿੰਡੇ ਦੇ ਪਿੰਡ ਬੱਲੋ ਪਿੰਡ ਦਾ ਰਹਿਣ ਵਾਲਾ ਵਾ, ਇਹਦਾ ਕਤਲ ਹੋ ਗਿਆ ਔਰ ਇਹਦੇ ਸਿਰ ਵਿੱਚ ਗੋਲੀ ਮਾਰੀ ਸਿੱਧੀ। ਔਰ ਪਹਿਲਾਂ ਕਹਿੰਦੇ ਸੀ ਜੀ ਗੋਲੀਆਂ ਨਹੀਂ ਚੱਲਦੀਆਂ ਜੀ, ਹੁਣ ਤਾਂ ਹੁਣ ਤਾਂ ਟਵਿੱਟਰ ਤੇ ਤੇ ਸੋਸ਼ਲ ਮੀਡੀਆ ਦੇ ਉੱਤੇ ਡਾਇਰੈਕਟਲੀ ਬੰਦੂਕ ਚਲਾਉਂਦੇ ਵੀ ਜਿਹੜੇ ਹਰਿਆਣਾ ਪੁਲਿਸ ਦੇ ਯੂਨੀਫਾਰਮ ਵਿੱਚ ਨੇ, ਉਹ ਸਾਰਾ ਕੁਝ ਤੁਹਾਡੇ ਜੱਗ ਜ਼ਾਹਰ ਹੋ ਚੁੱਕਿਆ। ਹੁਣ ਇਹਦੇ ਕਤਲ ਨੂੰ ਵੀ ਹੋਏ ਨੂੰ ਕਈ ਦਿਨ ਹੋ ਗਏ ਨੇ। ਇਹਦੀ ਜਿਹੜੀ ਬਾਡੀ ਸੀਗੀ ਉਹ ਉਹਨਾਂ ਨੇ ਸ਼ਾਇਦ ਪਟਿਆਲਾ ਹਸਪੀਟਲ ਰੱਖ ਛੱਡੀ ਆ ਔਰ ਉਹਨਾਂ ਨੇ ਕਿਹਾ ਇਹਦਾ ਅੰਤਮ ਸੰਸਕਾਰ ਉਦੋਂ ਤਾਈਂ ਨਹੀਂ ਕਰਾਂਗੇ ਜਦ ਤੱਕ ਤੁਸੀਂ ਸਾਨੂੰ ਇਹਦਾ ਇਨਸਾਫ ਨਹੀਂ। ਇਹਦੇ ਤੋਂ ਇਲਾਵਾ ਲਗਭਗ ਕੋਈ ਦੋ ਸੌ ਤੋਂ ਉੱਤੇ ਕਿਸਾਨ ਚੰਗਾ ਮਤਲਬ ਕੀ ਕਹਿੰਦੇ ਹੁੰਦੇ ਕਿ ਵੱਡੇ ਪੱਧਰ ਦੇ ਉੱਤੇ ਉਹਨਾਂ ਦੇ ਉਹ ਜ਼ਖਮੀ ਹੋਏ ਨੇ। ਕਿਸੇ ਦੀਆਂ ਕਈਆਂ ਦੇ ਕਈ ਕੋਈ ਟਾਂਕੇ ਲੱਗੇ, ਕਿਸੇ ਦੀ ਲੱਤਾਂ ਟੁੱਟ ਗਈਆਂ, ਕਿਸੇ ਦੇ ਹੋਰ ਗੋਲੀਆਂ ਬੁਲੇਟ ਵਾਲੀਆਂ ਮਾਰੀਆਂ। ਇੱਕ ਜਿਹੜਾ ਸਾਡਾ ਮੇਰਾ ਸਾਡਾ ਸਾਥੀ ਹੈ ਮੀਡੀਆ ਦਾ ਨੀਲ ਭਲਿੰਦਰ ਸਿੰਘ, ਉਹਦਾ ਮਸੀਂ ਅੱਖ ਬਚੀ, ਬਹੁਤ ਕਈ ਟਾਂਕੇ ਲੱਗੇ, ਉਹਦਾ ਜ਼ਿਆਦਾ ਇੰਜਰੀ ਸਸਟੇਨ ਕੀਤੀਆਂ। ਬਹੁਤ ਮਤਲਬ ਕੀ ਕਹਿੰਦੇ ਕਿ ਵਾਈਡ ਸਪਰੈਡ ਇਸ ਅੰਦੋਲਨ ਦੇ ਵਿੱਚ ਤਸ਼ੱਦਦ ਸਾਹਮਣੇ ਨਜ਼ਰ ਆ ਗਿਆ, ਧੂੰਆਂ ਹੀ ਧੂੰਆਂ ਉੱਡ ਰਿਹਾ ਵਾ। ਤੁਸੀਂ ਸਭ ਨੇ ਦੇਖ ਲਿਆ ਸਾਰਾ ਕੁਝ ਫੇਸਬੁੱਕ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਦੇ ਉੱਤੇ। ਔਰ ਇਹਦੇ ਦਰਮਿਆਨ ਇੱਕ ਖਬਰ ਆਈ ਕਿ ਆ ਮੇਰੇ ਕੋਲ ਫੋਟੋ ਇੱਕ ਹੈਗੀ, ਤੁਸੀਂ ਦੇਖ ਲਿਆ। ਇਹ ਨੌਜਵਾਨ ਹੈਗਾ ਵਾ ਪ੍ਰੀਤ ਪ੍ਰੀਤਪਾਲ ਸਿੰਘ, ਆ ਤੁਸੀਂ ਦੇਖ ਸਕਦੇ ਹੋ। ਇਹ ਇਸ ਵਕਤ ਇਹਦੀ ਲੱਤ ਲੱਤਾਂ ਤੋੜੀਆਂ ਹੋਈਆਂ ਨੇ, ਇਹਦੇ ਮੂੰਹ ਦੇ ਉੱਤੇ ਸਾਰੀ ਬੜੀਆਂ ਸਿਵੀਅਰ ਇੰਜਰੀਜ਼ ਆ। ਇਹ ਇਸ ਵਕਤ ਪਿਆ ਹੋਇਆ ਵਾ ਪੀਜੀਆਈ ਜਿਹੜਾ ਰੋਹਤਕ ਹਰਿਆਣੇ ਦੇ ਵਿੱਚ ਆ। ਔਰ ਜਾਣਕਾਰੀ ਇਹ ਮਿਲੀ, ਤੁਸੀਂ ਪਹਿਲਾਂ ਵੀ ਸੁਣ ਲਿਆ ਹੋਣਾ ਕਿ ਕੁਝ ਹਰਿਆਣਾ ਪੁਲਿਸ ਦੇ ਨੇ ਆਪਣੇ ਨੌਜਵਾਨ ਜਿਹੜੇ ਬੋਰੀਆਂ 'ਚ ਪਾ ਕੇ ਚੱਕ ਕੇ ਲੈ ਗਏ ਔਰ ਉੱਥੇ ਇਹਨੂੰ ਜਾ ਕੇ ਚੰਗਾ ਇਹਨੂੰ ਪੁਲਿਸ ਟੌਰਚਰ ਕੁੱਟਮਾਰ ਕਰਕੇ ਤੇ ਇਹਨੂੰ ਹੁਣ ਉੱਥੇ ਦਾਖਲ ਕਰਾਤਾ। ਔਰ ਕਿਹਾ ਇਹ ਗਿਆ ਵਾ ਕਿ ਜੀ, ਔਰ ਪਤਾ ਇਹ ਲੱਗਿਆ ਕਿ ਇਹਦੇ ਤੇ ਉਲਟਾ ਹਰਿਆਣਾ ਪੁਲਿਸ ਨੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਤਾ। ਮਤਲਬ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਅੱਜ ਤਾਈਂ ਇੱਕ ਵੀ ਛੋਟੀ ਮੋਟੀ ਐਫ ਆਈ ਆਰ ਵੀ ਨਹੀਂ ਕੀਤੀ। ਦੋ ਸੌ ਬੰਦਾ ਫੱਟੜ ਬੁਰੀ ਤਰ੍ਹਾਂ ਨਾਲ, ਸ਼ੁਭਕਰਨ ਦੀ ਮੌਤ, ਪ੍ਰੀਤਪਾਲ ਦੀ ਇੰਜਰੀਜ਼। ਔਰ ਔਰ ਇਹ ਕਹਿ ਰਹੇ ਨੇ ਹੁਣ ਜਿਹੜੇ ਪੁਲਿਸ ਵਾਲੇ ਨੇ, ਪੰਜਾਬ ਦੇ ਪੁਲਿਸ ਵਾਲੇ, ਉਹਨਾਂ ਨੇ ਇੱਕ ਗੱਲ ਨਵੀਂ ਬਣਾ ਲਈ ਆ ਕਿ ਜੀ ਇਹਦਾ ਜਿਹੜਾ ਜਿਹੜਾ ਸ਼ੁਭਕਰਨ ਦੀ ਮੌਤ ਹੋਈ ਆ, ਜਿਹੜੀ ਗੋਲੀ ਵੱਜੀ ਆ, ਇਹ ਹਰਿਆਣੇ ਦੀ ਟੈਰੀਟਰੀ ਦੇ ਵਿੱਚ ਆ, ਸ਼ਾਇਦ ਗੜੀ ਪੁਲਿਸ ਸਟੇਸ਼ਨ ਹੈ ਜੀਂਦ ਹਲਕੇ ਦੇ ਵਿੱਚ। ਚਲੋ ਇੱਕ ਮਿੰਟ ਵਾਸਤੇ ਮੰਨ ਲਈਏ, ਉਹਨਾਂ ਦੀ ਦਲੀਲ ਹੀ ਮੰਨ ਲਈਏ, ਵੈਸੇ ਹੈ ਤਾਂ ਝੂਠੀ ਦਲੀਲ ਹੈ। ਤੁਸੀਂ ਬੰਦਾ ਮਾਰ ਕੇ ਚੱਕ ਕੇ ਆਪਣੀ ਟੈਰੀਟਰੀ ਟੈਰੀਟਰੀ 'ਚ ਲੈ ਜਾਓ, ਕੋਈ ਪੁੱਛਣ ਵਾਲਾ ਹੈ ਨਹੀਂ। ਇਸ ਜੋ ਕੁਝ ਉੱਥੇ ਜੰਗਲ ਦਾ ਰਾਜ ਚੱਲ ਰਿਹਾ ਇਸ ਵਕਤ ਬਾਰਡਰਾਂ ਦੇ ਉੱਤੇ, ਮੰਨ ਲਓ ਕਿ ਉਹ ਗੜ੍ਹੀ ਦੇ ਵਿੱਚ ਜਾਂ ਜੀਂਦ ਇਲਾਕੇ ਦੇ ਵਿੱਚ ਉਹਦੀ ਮੌਤ ਹੋਈ, ਜੇ ਪੁਲਿਸ ਵਾਲੇ ਜਿਹੜੇ ਕਹਿੰਦੇ ਨੇ, ਤਾਂ ਫਿਰ ਵੀ there is a legitimate law ਕਿ ਇਹਨਾਂ ਦੇ ਪੇਰੈਂਟਸ ਦੀ ਸਟੇਟਮੈਂਟ ਲੈ ਕੇ, ਆਈ ਵਿਟਨੈਸ ਦੀ ਸਟੇਟਮੈਂਟ ਲੈ ਕੇ ਤੁਸੀਂ ਜ਼ੀਰੋ ਐਫ ਆਈ ਆਰ ਦਰਜ ਕਰ ਸਕਦੇ ਆ। ਪੰਜਾਬ ਦਾ ਚੀਫ ਮਿਨਿਸਟਰ ਅਗਰ ਚਾਵੇ, ਉਹ ਕਿਸੇ ਵੀ ਪੁਲਿਸ ਸਟੇਸ਼ਨ ਦੇ ਵਿੱਚ ਜ਼ੀਰੋ ਐਫ ਆਈ ਆਰ ਦਰਜ ਕਰਕੇ ਤੇ ਅਗਲੀ ਕਾਰਵਾਈ ਵਾਸਤੇ ਉਹ ਹਰਿਆਣਾ ਪੁਲਿਸ ਨੂੰ ਡਾਇਰੈਕਸ਼ਨ ਭੇਜ ਸਕਦਾ ਔਰ ਪੋਸਟਮਾਰਟਮ ਦੀ ਰਿਪੋਰਟ ਵਗੈਰਾ ਤੋਂ ਬਾਅਦ ਸਾਰੀ ਕਾਰਵਾਈ ਪੁਖਤਾ ਜਿਹੜੀ ਹੈ ਉਹ ਹੋ ਸਕਦੀ ਆ। ਪਰੰਤੂ ਜ਼ੀਰੋ ਐਫ ਆਈ ਆਰ ਵੀ ਨਹੀਂ ਕੀਤੀ। ਚਲੋ ਇੱਕ ਮਿੰਟ ਵਾਸਤੇ ਕਹਿੰਦੇ ਜੀ ਉਹ ਤਾਂ ਜੀਂਦ ਵਿੱਚ ਜੇ ਸੱਟਾਂ ਲੱਗੀਆਂ, ਜਿਹੜੀਆਂ ਹਰਿਆਣਾ ਹਰਿਆਣਾ ਪੁਲਿਸ ਨੇ ਡਰੋਨਾਂ ਰਾਹੀਂ ਘੱਗਰ ਪੁਲ, ਜਿਹੜਾ ਕਿ ਸਾਡਾ ਪੁਲ ਆ ਪੰਜਾਬ ਦਾ, ਉਹਦੇ ਤੇ ਪਹਿਲਾਂ ਬੈਰੀਕੇਡਿੰਗ ਕੀਤੀ, ਉਹ ਸਾਡੇ ਅਧਿਕਾਰ ਖੇਤਰ ਦੇ ਵਿੱਚ ਡਾਕਾ ਮਾਰਿਆ ਹਰਿਆਣੇ ਨੇ। ਭਗਵੰਤ ਮਾਨ ਨੇ ਉਹ ਉਹਦੇ ਤੇ ਵੀ ਚੁੱਪ ਰਿਹਾ। ਉਹਨਾਂ ਨੇ ਬੈਰੀਕੇਡਿੰਗ ਦਰਿਆ ਦੇ ਸੈਂਟਰ ਪੁਲ ਦੇ ਵਿੱਚ ਆਣ ਕੇ ਕੀਤੀ, ਉਹ ਸਾਡਾ ਇਲਾਕਾ ਪੰਜਾਬ ਦਾ। ਫਿਰ ਉੱਥੋਂ ਡਰੋਨ ਦੇ ਰਾਹੀਂ ਸਾਡੇ ਕਿਸਾਨਾਂ ਦੇ ਉੱਤੇ ਸ਼ੰਭੂ ਔਰ ਸਾਰੇ ਪਾਸੇ ਟੇਅਰ ਗੈਸ ਸ਼ੈਲ ਮਾਰੇ, ਜਿਹਦੇ ਕਰਕੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ। ਸਾਰਿਆਂ ਦੀ ਮੈਡੀਕਲ ਰਿਪੋਰਟਸ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਆਈਆਂ, ਰਾਜਪੁਰਾ ਵਗੈਰਾ ਸਾਰੇ ਹਸਪਤਾਲ। ਕੀ ਭਗਵੰਤ ਮਾਨ ਨੇ ਕਿਸੇ ਜਿਹੜਾ ਸਾਡੇ ਧਰਤੀ ਦੇ ਵਿੱਚ ਪੰਜਾਬ 'ਚ ਵੜ ਕੇ ਉਹਨਾਂ ਨੇ ਸਾਡੇ ਬੰਦਿਆਂ ਨੂੰ ਜਿਹੜਾ ਹੈਗਾ ਉਹਨਾਂ ਦੇ ਸੱਟਾਂ ਮਾਰੀਆਂ, ਕੀ ਕੋਈ ਐਫ ਆਈ ਆਰ ਉਹ ਦਰਜ ਕੀਤੀ ਹੈ? ਪੁਲਿਸ ਆਫਸਰਸ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਕਿ ਸ਼ੁਭਕਰਨ ਜਿਹੜਾ ਸੀ ਜੀ ਉਹ ਤਾਂ ਜੀਂਦ ਦੇ ਕਿਸੇ ਇਲਾਕੇ 'ਚ ਸੀਗੀ ਉਹਦਾ ਜਿਹੜਾ ਹੋਇਆ ਕਤਲ, ਤੇ ਆਹ ਤਾਂ ਸਾਰਾ ਕੁਝ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ, ਇੱਥੇ ਵੀ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ। ਤੇ ਸਾਡੇ ਤੇ ਪਰਚਾ ਦਰਜ ਕਰਨਾ ਹੋਵੇ ਤੇ ਇਹੀ ਪੁਲਿਸ ਵਾਲੇ ਜਿਹੜੇ ਜੋ ਮਰਜ਼ੀ ਉਹਨਾਂ ਤੋਂ ਗਲਤ ਕੰਮ ਕਰਾ ਲਓ, ਜੋ ਮਰਜ਼ੀ ਝੂਠੀਆਂ ਰਿਕਵਰੀਆਂ ਦਿਖਾ ਲਓ, ਜੋ ਮਰਜ਼ੀ ਝੂਠ ਬੁਲਵਾ ਲਓ। ਕੀ ਭਗਵੰਤ, ਤੁਹਾਡੀ ਪੁਲਿਸ ਸਿਰਫ ਆਪਣੇ ਪੋਲੀਟੀਕਲ ਓਪੋਨੈਂਟਸ ਦੇ ਖਿਲਾਫ ਹੀ ਦਲੇਰ ਹੈ? ਤੇ ਜਦੋਂ ਅਸਲ ਇਨਸਾਫ ਦੇਣਾ ਸ਼ੁਭਕਰਨ ਨੂੰ ਤੇ ਆ ਪ੍ਰੀਤਪਾਲ ਨੂੰ ਤੇ ਆ ਜਿਹੜੇ ਦੋ ਸੌ ਤੋਂ ਉੱਤੇ ਫੱਟੜ ਕਿਸਾਨ ਆ, ਤੇ ਫਿਰ ਤੁਹਾਡੀ ਪੁਲਿਸ ਕਾਇਰ ਤੇ ਕਮਜ਼ੋਰ ਹੈ? ਅਸਲੀਅਤ ਭਰਾਓ ਤੇ ਭੈਣੋ ਗੱਲ ਇਹ ਆ ਕਿ ਭਗਵੰਤ ਮਾਨ ਨੂੰ ਕੁਰਸੀ ਛੱਡਣ ਤੋਂ ਡਰ ਲੱਗਦਾ ਵਾ। ਇਹਨੇ ਇੱਕ ਬਿਆਨ ਦਿੱਤਾ ਪਿਛਲੇ ਦਿਨੀ ਕਿ ਮੈਂ ਪੂਰਾ ਇਨਸਾਫ ਦਊਂਗਾ ਸ਼ੁਭਕਰਨ ਨੂੰ, ਹਾਲਾਂਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਰਾਸ਼ਟਰਪਤੀ ਰਾਜ ਤੇਰੇ ਪੰਜਾਬ ਦੇ ਵਿੱਚ ਲਾਵਾਂਗੇ। ਉਹ ਇੰਨਾ ਸੱਚ ਬੋਲ ਗਿਆ ਵਾ, ਪਰ ਉਹ ਤੋਂ ਅਗਲਾ ਗੱਲ ਸਾਰੀ ਲੁਕੋ ਗਿਆ ਕਿ ਮੈਂ ਸੌ ਵਾਰੀ ਕੁਰਸੀਆਂ ਵਾਰ ਦੂੰ, ਵਾਰੀ ਤਾਂ ਹੈ ਨਹੀਂ ਗੀ ਹਲੇ ਤੱਕ ਵੀ। ਉਹ ਬੰਦਾ ਤਾਂ ਮਰ ਵੀ ਗਿਆ, ਪ੍ਰੀਤ ਪ੍ਰੀਤਪਾਲ ਨੂੰ ਚੱਕ ਕੇ ਉਹ ਪੀਜੀਆਈ ਰੋਹਤਕ ਲੈ ਗਏ ਨੇ, ਆਪਾਂ ਉਹਦੇ ਵਾਸਤੇ ਵੀ ਕੋਈ ਹਾਅ ਦਾ ਨਾਰਾ ਨਹੀਂ ਮਾਰਿਆ। ਔਰ ਤੁਸੀਂ ਬਾਨਵੇਂ ਜਿਹੜਾ ਮੈਂ ਫਿਰ ਬੁਰਾ ਨਾ ਮਨਾਇਓ ਸ਼ਾਇਦ ਇੱਕ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਦਿਓ ਵਿੱਚੋਂ, ਬਾਕੀ ਜਿਹੜੇ ਇਕਾਨਵੇਂ ਬੰਦੇ ਨੇ, ਤਾਈਓ ਫਿਰ ਤੁਸੀਂ ਸ਼ਬਦ ਜਦੋਂ ਮੈਂ ਕਹਿੰਦਾ ਕਿ ਬੰਧੂਆ ਮਜ਼ਦੂਰ ਹੋ ਤੁਸੀਂ, ਤੁਹਾਡੇ ਇਕਾਨਵੇਂ ਚ ਕੋਈ ਗਿਆ ਇਹਨਾਂ ਦਾ ਹਾਲ ਪੁੱਛਣ ਵਾਸਤੇ ਉੱਥੇ ਬਾਰਡਰ ਦੇ ਉੱਤੇ? ਕੋਈ ਉਹਨਾਂ ਨੂੰ ਅੰਦੋਲਨ ਦੇ ਵਿੱਚ ਤੁਸੀਂ ਜਾ ਕੇ ਕੋਈ ਆਪਣੇ ਇਲਾਕਿਆਂ ਦੇ ਵਿੱਚੋਂ ਕੁਝ ਬੰਦੇ ਲੈ ਕੇ ਗਏ ਤੁਸੀਂ ਉੱਥੇ? ਕੋਈ ਤੁਸੀਂ ਐਫ ਆਈ ਆਰ ਵਾਸਤੇ ਭਗਵੰਤ ਮਾਨ ਦੇ ਉੱਤੇ ਪ੍ਰੈਸ਼ਰ ਪਾਇਆ ਕਿ ਐਫ ਆਈ ਆਰ ਦਰਜ ਹੋਣੀ ਚਾਹੀਦੀ ਸ਼ੁਭਕਰਨ ਦੇ ਕਤਲ ਦੀ? ਨਹੀਂ ਨਾ ਕੀਤਾ ਕਿਸੇ ਨੇ ਕੁਝ, ਤਾਈਓ ਤੁਹਾਨੂੰ ਅਸੀਂ ਬੰਧੂਆ ਮਜ਼ਦੂਰ ਪੰਜਾਬ ਦੇ ਲੋਕਾਂ ਨੇ ਨਾਂ ਰੱਖਿਆ। ਔਰ ਭਗਵੰਤ ਨੂੰ ਪੁੱਛਣਾ ਚਾਹੁੰਦਾ, ਮਨੀਸ਼ ਸਿਸੋਡੀਆ ਤੇ ਸਤਿੰਦਰ ਜੈਨ ਨੂੰ ਜਦੋਂ ਅਰੈਸਟ ਕਰਦੀ ਦਿੱਲੀ, ਉਦੋਂ ਤੋਂ ਤੁਸੀਂ ਬੜੇ ਨੱਠੇ ਜਾਂਦੇ ਹੋ ਧਰਨੇ ਲਾਉਣ ਵਾਸਤੇ ਬੀਜੇਪੀ ਦੇ ਖਿਲਾਫ, ਆਖੇ ਹਮ तो कट्टर ईमानदार हैं, हमारे साथ बहुत बेइंसाफी हो रही है, ਈਡੀ ਔਰ ਸੀਬੀਆਈ ਹਮਕੋ ਬਹੁਤ ਤੰਗ ਕਰ। ਹਾਲਾਂਕਿ ਤੁਹਾਡੀਆਂ ਏਜੰਸੀਆਂ ਪੰਜਾਬ ਪੁਲਿਸ ਤੇ ਵਿਜੀਲੈਂਸ ਉਹਦੇ ਨਾਲੋਂ ਵੀ ਵੱਧ ਪੰਜਾਬ ਦੇ ਸਿਆਸੀ ਲੋਕਾਂ ਦੇ, ਮੇਰੇ ਸਮੇਤ ਭਾਨੇ ਸਿੱਧੂ ਦੇ ਸਮੇਤ ਦਰਜਨਾਂ ਲੋਕਾਂ ਦੇ ਤੁਸੀਂ ਝੂਠੇ ਪਰਚੇ ਦਰਜ ਕੀਤੇ ਨੇ।
ਪਰ ਉੱਥੇ ਤੁਸੀਂ ਧਰਨੇ ਲਾਉਣੇ ਹੋ ਨਾ, ਤੇ ਹੁਣ ਤੁਹਾਡਾ ਧਰਨਾ ਕਿੱਥੇ ਗਿਆ ਉਹ ਬੀਜੇਪੀ ਦੇ ਖਿਲਾਫ? ਚਲੋ ਹੋਰ ਨਹੀਂ ਕੁਝ, ਧਰਨਾ ਹੀ ਮਾਰ ਦਿੰਦੇ ਤੁਸੀਂ। ਸਾਰੀ ਆਮ ਆਦਮੀ ਪਾਰਟੀ ਦੀ ਇਕਾਨਵੇਂ ਬੰਦੇ ਇਕੱਠੇ ਕਰਕੇ ਸ਼ੰਭੂ ਬਾਰਡਰ ਤੇ ਨਹੀਂ ਜਾ ਸਕਦੇ, ਤੁਸੀਂ ਮੋਹਾਲੀ ਵਿੱਚ ਹੀ ਧਰਨਾ ਮਾਰ ਦਿੰਦੇ, ਉੱਥੇ ਗਵਰਨਰ ਪੰਜਾਬ ਦੇ ਘਰ ਦੇ ਬਾਹਰ ਹੀ ਧਰਨਾ ਮਾਰ ਦਿੰਦੇ। ਇਸ ਕਰਕੇ ਆਹ ਨੌਬਤ ਇਸ ਵਕਤ ਆਈ। ਔਰ ਮੈਂ ਫਿਰ ਕਹਿਣਾ ਚਾਹੁੰਦਾ ਕਿ ਕੋਈ ਵੀ ਕ੍ਰਾਈਮ ਕਿਤੇ ਵੀ ਹੋ ਜਾਂਦਾ, ਸਾਰੇ ਇੰਡੀਆ 'ਚ ਕਿਤੇ ਕ੍ਰਾਈਮ ਹੋਵੇ ਵੀ, Punjab Police is competent competent to register zero F I R ਔਰ ਉਹ ਐਫ ਆਈ ਆਰ ਦਰਜ ਕਰਕੇ ਉੱਥੇ ਹਰਿਆਣੇ ਨੂੰ ਭੇਜ ਸਕਦੇ ਕਿ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਫੋਲੋ ਅਪ ਐਕਸ਼ਨ ਕੀਤਾ ਜਾਵੇ, ਪਰ ਉਹ ਵੀ ਕਿਸੇ ਨੇ ਨਹੀਂ ਕੀਤਾ। ਹੁਣ ਤੁਸੀਂ ਦੇਖੋ ਨਾ, ਜਿਹੜੇ ਵਿਜੀਲੈਂਸ ਦੇ ਪਰਚੇ ਦਰਜ ਹੁੰਦੇ ਨੇ, ਉਹ ਭਾਵੇਂ ਬੰਦਾ ਫਰੀਦਕੋਟ ਦਾ ਰਹਿਣ ਵਾਲਾ ਵਾ ਜਾਂ ਕੋਈ ਸਾਡੇ ਐਮਐਲਏ ਪਾੜੇ ਦੇ ਖਿਲਾਫ ਇਨਕੁਆਇਰੀ ਚੱਲਦੀ ਆ ਉੱਥੇ ਗੁਰਦਾਸਪੁਰ ਦੇ ਵਿੱਚ, ਜਦੋਂ ਪਰਚਾ ਦਰਜ ਹੋਣਾ ਉਹ ਵਿਜੀਲੈਂਸ ਪੁਲਿਸ ਸਟੇਸ਼ਨ ਮੋਹਾਲੀ 'ਚ ਦਰਜ ਕਰ ਦੇਣਾ। ਅਗਰ ਇਹ ਹੋ ਸਕਦਾ ਤੇ ਫਿਰ ਜ਼ੀਰੋ ਐਫ ਆਈ ਆਰ ਵੀ ਬੜੇ ਆਰਾਮ ਨਾਲ ਹੋ ਸਕਦੀ, ਪਰ ਨਹੀਂ, ਉਹਦੇ ਲਈ ਕੀ ਕਹਿੰਦੇ will power ਚਾਹੀਦੀ ਆ, ਜਾਨ ਚਾਹੀਦੀ ਆ। ਜਿਹੜੀ ਲੱਤਾਂ ਤੇ ਖੜੇ ਆ ਨਾ ਆਪਾਂ ਭਗਵੰਤ, ਇਹਦੇ ਲਈ ਜਾਨ ਚਾਹੀਦੀ, ਲੱਤਾਂ ਤੇ ਜਾਨ ਭਰ। ਔਰ ਜੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਕੁਝ ਕੀਤਾ ਇਸ ਗੱਲ ਦੇ ਉੱਤੇ, ਤਾਂ ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਪੂਰਾ ਹਾਂ ਦਾ ਨਾਰਾ ਮਾਰਾਂਗੇ ਇਸ ਕਿਸਾਨਾਂ ਦੇ ਅੰਦੋਲਨ ਵਾਸਤੇ। ਤਾਂ ਰੋਜ਼ ਮਾਰ ਹੀ ਰਹੇ ਆ, ਪਰ ਗਾਂਹ ਆਉਣ ਵਾਲੇ ਪਲਾਨ ਤਰੀਕੇ ਨਾਲ ਅਸੀਂ ਇਹਦਾ ਹਾਂ ਦਾ ਨਾਰਾ ਮਾਰ ਕੇ ਸ਼ੁਭਕਰਨ ਦੀ ਇਨਸਾਫ ਦੀ ਲੜਾਈ। ਔਰ ਪ੍ਰੀਤਪਾਲ, ਤੁਸੀਂ ਪ੍ਰੀਤਪਾਲ ਦਾ ਹਰਿਆਣੇ ਨੇ ਝੂਠਾ ਪਰਚਾ ਦਰਜ ਕੀਤਾ, ਤੁਸੀਂ ਇਹਦੇ ਪੇਰੈਂਟਸ ਕੋਲੋਂ ਉਹਦੇ ਲੈ ਕੇ ਇੱਥੇ ਪੰਜਾਬ ਦੇ ਵਿੱਚ ਪਰਚਾ ਪਰਚਾ ਦਰਜ ਕਰੋ ਹਰਿਆਣਾ ਦੇ ਪੁਲਿਸ ਆਫੀਸਰਸ ਦੇ ਖਿਲਾਫ। ਦੋ ਸੌ ਤੋਂ ਉੱਤੇ ਐਫ ਆਈ ਆਰ ਬਣਦੀ ਹਰਿਆਣਾ ਪੁਲਿਸ ਆਫੀਸਰਸ ਦੇ ਖਿਲਾਫ for torturing, for for brutality, for cruelty, for barbaric acts ਜਿਹੜੇ ਉਹਨਾਂ ਨੇ ਕਮਿਟ ਕੀਤੇ ਸਾਡੀ ਧਰਤੀ ਦੇ ਅੰਦਰ ਵੜ ਕੇ। ਬਸ ਇਹੀ ਇਮਤਿਹਾਨ ਦੀ ਘੜੀ ਅਸੀਂ ਦੇਖ ਰਹੇ, ਸਾਰੇ ਪੰਜਾਬ, ਇੰਟਰਨੈਸ਼ਨਲ ਮੀਡੀਆ ਦੇਖ ਰਿਹਾ ਵਾ, ਦੁਨੀਆ ਭਰ ਚ ਲੋਕੀ ਦੇਖ ਰਹੇ ਨੇ। ਬ੍ਰਿਟਿਸ਼ ਪਾਰਲੀਮੈਂਟ ਵਿੱਚ ਇਹ ਗੱਲ ਉੱਠ ਰਹੀ ਹੈ ਕਿਸਾਨਾਂ ਦੀ, ਔਰ ਸਾਰੇ ਦੇਸ਼, ਸਾਰੇ ਯੂਰਪ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਵਾ। ਉਹ ਸਾਰੇ ਕਿਸਾਨ, ਯੂਰਪੀਅਨ ਕਿਸਾਨਾਂ ਨੇ ਪ੍ਰੋਟੈਸਟ ਵਜੋਂ ਉੱਥੋਂ ਦੇ ਵੱਡੇ ਵੱਡੇ ਮੰਤਰੀਆਂ ਦੇ ਘਰ ਦੇ ਬਾਹਰ ਗਾਰਬੇਜ ਦਾ ਡੰਪ ਲਾ ਦਿੱਤੇ ਨੇ, ਉਹਨਾਂ ਨੇ ਕੁਝ ਨਹੀਂ ਕਿਹਾ। ਲੇਕਿਨ ਸਾਡੇ ਦੇਸ਼ ਦੀ ਸਰਕਾਰ ਸਾਨੂੰ ਹੀ ਦਿੱਲੀ ਜਾਣ ਤੋਂ ਉਰੇ ਇੱਕ ਬੈਰੀਕੇਡਿੰਗ ਕਰਕੇ, ਕਿੱਲ ਲਾ ਕੇ, ਕੰਕਰੀਟ ਦੀਵਾਰਾਂ ਖੜੀਆਂ ਕਰਕੇ ਸਾਨੂੰ ਰੋਕਦੀਆਂ। ਬਸ ਇਹੀ ਤੁਹਾਡੇ ਸਾਰਿਆਂ ਦੇ ਕਚਹਿਰੀ ਵਿੱਚ ਅੱਜ ਰੱਖਣਾ ਸੀਗਾ। ਉਮੀਦ ਕਰਦਾ ਵਾਂ ਕਿ ਪ੍ਰੀਤਪਾਲ ਨੂੰ ਔਰ ਨਾਲ ਜਿਹੜਾ ਹੈ ਸ਼ੁਭਕਰਨ ਨੂੰ ਭਗਵੰਤ ਦੀ ਸਰਕਾਰ ਜਿਹੜੀ ਇਨਸਾਫ ਦਿਵਾਉਣ ਦਾ ਦਾ ਮਾਦਾ ਰੱਖੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।